ਸੰਨ ਉੱਨੀ ਸੌ ਅਠੱਤਰ ਵਿੱਚ ਉਸ ਸਮੇਂ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਨੀਂਹ ਪੱਥਰ ਰੱਖਣ ਤੋਂ ਬਾਅਦ ਨਹਿਰ ਦਾ ਕਰੀਬ ਸੱਠ ਕਿਲੋਮੀਟਰ ਲੰਬਾਈ ਵਾਲਾ ਤਲਵਾੜਾ ਤੋਂ ਹੁਸ਼ਿਆਰਪੁਰ ਤੱਕ ਦਾ ਪਹਿਲਾ ਭਾਗ ਸੰਨ ਉੱਨੀ ਸੌ ਅਠਾਨਵੇਂ ਵਿੱਚ ਜਾ ਕੇ ਮੁਕੰਮਲ ਹੋਇਆ। ਹੁਣ ਇਸ ਨਹਿਰ ਦਾ ਹੁਸ਼ਿਆਰਪੁਰ ਤੋਂ ਥੋਪੀਆਂ ਤੱਕ ਦਾ ਦੂਜਾ ਭਾਗ ਕਰੀਬ ਦੋ ਦਹਾਕਿਆਂ ਬਾਅਦ ਕਰੋੜਾਂ ਰੁਪਏ ਖਰਚ ਕਰਕੇ ਲਗਭਗ ਢਾਈ ਸਾਲ ਪਹਿਲਾਂ ਮੁਕੰਮਲ ਤਾਂ ਕੀਤਾ ਗਿਆ, ਪਰ ਵਿਭਾਗ ਦੇ ਮਿੱਥੇ ਟੀਚੇ ਸਿਰਫ ਫਾਈਲਾਂ ਦਾ ਹੀ ਸ਼ਿੰਗਾਰ ਹਨ। ਨਹਿਰ ਦੇ ਦੂਜੇ ਭਾਗ ਨੂੰ ਮੁਕੰਮਲ ਕੀਤੇ ਜਾਣ ਤੋਂ ਬਾਅਦ ਦੋ ਢਾਈ ਸਾਲਾਂ ਦਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਅੱਜ ਗੜ੍ਹਸ਼ੰਕਰ ਇਲਾਕੇ ਤੱਕ ਇਸ ਨਹਿਰ ਦੇ ਪਾਣੀ ਦੀ ਬੂੰਦ ਤੱਕ ਨਹੀਂ ਪੁੱਜੀ। ਮਿੱਟੀ ਹੁੰਦੀ ਜਾ ਰਹੀ ਇਸ ਨਹਿਰ 'ਤੇ ਛੇ ਸੌ ਕਰੋੜ ਖਰਚੇ ਗਏ ਹਨ। ਭਾਜਪਾ ਸਰਕਾਰ ਸਮੇਂ ਦਹਾਕਿਆਂ ਬਾਅਦ ਮੁਕੰਮਲ ਹੋਏ ਕੰਢੀ ਨਹਿਰ ਦੇ ਦੂਜੇ ਭਾਗ ਦੇ ਢਾਈ ਸਾਲ ਬਾਅਦ ਚਾਲੂ ਨਾ ਹੋਣ ਕਾਰਨ ਨਹਿਰ ਦੇ ਪਾਣੀ ਨਾਲ ਖੇਤਾਂ ਦੀ ਸਿੰਚਾਈ ਕਰਨ ਦੀ ਆਸ ਲਾਈ ਬੈਠੇ ਕਿਸਾਨ ਖੁਦ ਨੂੰ ਠੱਗਿਆ ਮਹਿਸੂਸ ਕਰ ਰਹੇ ਹਨ। ਸਭ ਤੋਂ ਹੈਰਾਨੀ ਦੀ ਗੱਲ ਹੈ ਕਿ ਮੌਜੂਦਾ ਸਰਕਾਰ ਵੱਲੋਂ ਇਸ ਤੇ ਕੋਈ ਵੀ ਦਿਲਚਸਪੀ ਨਹੀਂ ਦਿਖਾਈ ਗਈ। ਇਸ ਮੌਕੇ ਤੇ ਠੇਕੇਦਾਰ ਸੁਰਿੰਦਰ ਸਿੰਘ ਭੂਲੇਵਾਲ ਰਾਠਾਂ, ਸਾਬਕਾ ਵਿਧਾਇਕ ਦਰਸ਼ਨ ਸਿੰਘ ਮੱਠੂ, ਪ੍ਰਧਾਨ ਕੰਢੀ ਸੰਘਰਸ਼ ਕਮੇਟੀ ਅਤੇ ਕਿਸਾਨ ਬਹਾਦਰ ਸਿੰਘ ਨੇ ਕਿਹਾ।
ਅੱਜ ਜਿਹੜੀ ਕੰਢੀ ਨਹਿਰ ਆ, ਇਹ ਉੱਨੀ ਸੌ ਅਠੱਤਰ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਜਦੋਂ ਮੁੱਖ ਮੰਤਰੀ ਬਣੇ ਆ, ਉਹਨਾਂ ਦੀ ਸਰਕਾਰ ਬਣੀ ਆ, ਉਸ ਸਮੇਂ ਇਹਦਾ ਸਟੋਨ ਤਲਵਾੜਾ ਵਿਖੇ ਰੱਖਿਆ ਗਿਆ ਤੇ ਕੰਢੀ ਨਹਿਰ ਦੀ ਸ਼ੁਰੂਆਤ ਕੀਤੀ। ਤੇ ਦੋ ਹਜ਼ਾਰ ਬਾਰਾਂ 'ਚ ਗੜ੍ਹਸ਼ੰਕਰ ਦੇ ਵੋਟਰਾਂ ਸਪੋਰਟਰਾਂ ਨੇ ਮੈਨੂੰ ਮੁੱਖ ਸੇਵਾਦਾਰ ਬਣਾ ਕੇ ਪੰਜਾਬ ਵਿਧਾਨ ਸਭਾ 'ਚ ਭੇਜਿਆ। ਮੈਂ ਉੱਥੇ ਪੰਜਾਬ ਵਿਧਾਨ ਸਭਾ ਦੇ ਵਿੱਚ ਜਾ ਕੇ ਇਹ ਕੁਐਸਚਨ ਵੀ ਲਾਏ, ਸਰਕਾਰ ਨੂੰ, ਮੁੱਖ ਮੰਤਰੀ ਜੀ ਨੂੰ ਬੇਨਤੀ ਕੀਤੀ ਆ ਕਿ ਜਿਹੜੀ ਵੱਖ-ਵੱਖ ਫੇਸਾਂ ਦੇ ਵਿੱਚ ਬਣੀ ਪਈ ਨਹਿਰ ਆ, ਉਹ ਬਾਕੀ ਬਣਦਾ ਹਿੱਸਾ ਜਿਹੜਾ ਉਹ ਸਾਰੇ ਫੰਡ ਰਿਲੀਜ਼ ਕਰਕੇ ਇਹ ਨਹਿਰ ਚਾਲੂ ਕੀਤੀ ਜਾਵੇ। ਛੇ ਸੌ ਕਰੋੜ ਰੁਪਇਆ ਇਸ ਨਹਿਰ 'ਤੇ ਖਰਚ ਕਰਕੇ ਅਸੀਂ ਆਪਣੀ ਸਰਕਾਰ ਦੇ ਸਮੇਂ ਦੇ ਵਿੱਚ ਇਹਨੂੰ ਚਾਲੂ ਕਰਕੇ ਦਿੱਤਾ। ਅੰਡਰਗਰਾਊਂਡ ਕਿਸਾਨੀ ਵਾਸਤੇ ਪਾਈਪਲਾਈਨ ਪਾ ਕੇ ਕਿਸਾਨਾਂ ਨੂੰ ਪਾਣੀ ਦੇਣਾ ਸ਼ੁਰੂ ਕਰਤਾ। ਅੱਜ ਜਦ ਦੀ ਕਾਂਗਰਸ ਸਰਕਾਰ ਆਈ ਆ, ਅੱਜ ਨਹਿਰ ਜਿਹੜੀ ਆ ਬਿਲਕੁਲ ਬੰਦ ਪਈ ਆ, ਕਿਸਾਨ ਕੰਢੀ ਦੇ ਪਾਣੀ ਨੂੰ ਤਰਸ ਰਹੇ ਆ। ਇਸ ਕਰਕੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਨਹਿਰ ਜਿਹੜੀ ਆ ਜਲਦੀ ਤੋਂ ਜਲਦੀ ਚਾਲੂ ਕਰਕੇ ਕਿਸਾਨੀ ਨੂੰ ਪਾਣੀ ਦਿੱਤਾ ਜਾਵੇ।
ਕੰਢੀ ਨਹਿਰ ਜਿਹੜੀ ਉੱਨੀ ਸੌ ਅਠੱਤਰ ਤੋਂ ਬਣਨੀ ਸ਼ੁਰੂ ਹੋਈ ਸੀ, ਇਕਤਾਲੀ ਸਾਲ ਬਾਅਦ ਵੀ ਜਿਹੜੀ ਕੰਢੀ ਨੂੰ ਵਰਦਾਨ ਸੀ, ਅੱਜ ਸਰਾਫ ਬਣਨੇ ਜਾ ਬਣ ਰਹੀ ਆ। ਥਾਂ ਪਰ ਥਾਂ ਟੁੱਟੀ ਹੋਈ ਆ। ਪਾਣੀ ਦੇ ਹੜ੍ਹ ਵਰਗੇ ਹਾਲਾਤ ਪੈਦਾ ਹੋਣੇ ਆ ਜਦੋਂ ਬਰਸਾਤਾਂ ਪੈਣੀਆਂ ਤੇ ਇਹਦੇ 'ਚ ਤਿੱਪ ਪਾਣੀ ਨਹੀਂ ਆਇਆ। ਬਹੁਤ ਪੈਸੇ ਵੇਸਟੇਜ ਕਰਤੇ ਆ ਪਾਈਪ ਲਾਉਣ ਦੇ। ਕੰਢੀ ਹਜੇ ਵੀ ਵਰਾਨੀ ਖੇਤੀ ਕਰਨ ਲਈ ਮਜਬੂਰ ਆ ਲੋਕ। ਅਸੀਂ ਚਾਹੁੰਦੇ ਆ ਜਿਹੜੀ ਪੰਜਾਬ ਸਰਕਾਰ ਆ ਇਹਦੇ ਵੱਲ ਵਿਸ਼ੇਸ਼ ਧਿਆਨ ਦੇਵੇ। ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਆ, ਉਹਦੇ ਨਾਲ ਵੀ ਕੰਢੀ ਨਹਿਰ ਬੁਰੀ ਤਰ੍ਹਾਂ ਭੱਜ ਰਹੀ ਆ, ਟੁੱਟ ਰਹੀ ਆ। ਕੰਢੀ ਨਹਿਰ ਦਾ ਜਿਹੜਾ ਸੁਪਰਵਿਜ਼ਨ ਲਈ ਨਾਲ ਲਿੰਕ ਰੋਡ ਬਣੀ ਹੋ ਆ, ਉਹ ਵੀ ਥਾਂ ਪਰ ਥਾਂ ਟੁੱਟੀ ਹੋਈ ਆ। ਇਹ ਦਿਨ ਐਨ ਉਜਾਗਰ ਵਾ, ਜੇ ਨਾ ਹੋਏ ਤਾਂ ਕੰਢੀ ਸੰਘਰਸ਼ ਕਮੇਟੀ ਵੀ ਆਪਣਾ ਸੰਗਰਾਮ ਸ਼ੁਰੂ ਕਰੂਗੀ। ਅਸੀਂ ਇਹਨਾਂ ਦਿਨਾਂ ਚੋਂ ਅਧਿਕਾਰੀਆਂ ਨੂੰ ਮਿਲ ਕੇ ਪਹਿਲਾਂ ਯਾਦ ਪੱਤਰ ਦੇਣਾ, ਉਦੋਂ ਬਾਅਦ ਸੰਗਰਾਮ ਸ਼ੁਰੂ ਕਰਨਾ ਆ। ਤੇ ਮੈਂ ਟੀਵੀ, Ajit ਟੀਵੀ ਦਾ ਬਹੁਤ ਧੰਨਵਾਦ ਕਰਦਾ।
ਸਰਕਾਰ ਨੇ ਜੋ ਕੰਢੀ ਨਹਿਰ ਬਣਾਈ ਆ, ਉਸ ਦਾ ਜ਼ਿਮੀਂਦਾਰਾਂ ਨੂੰ ਕੋਈ ਫਾਇਦਾ ਨਹੀਂ ਹੋਇਆ। ਜੋ ਪਾਈਪਲਾਈਨ ਵਿਛਾਈ, ਉਹਦਾ ਨਾ ਤੇ ਕਨੈਕਸ਼ਨ ਤੇ ਨਾ ਕਨੈਕਸ਼ਨ ਵੀ ਨਹੀਂ ਹੋਏ। ਪਾਣੀ ਦੀ ਬੂੰਦ ਤਾਂ ਆਣੀ ਕਿੱਥੋਂ ਸੀਗੀ? ਤੇ ਉਹਦੇ 'ਚ ਪਾਣੀ ਇੱਕ ਬੂੰਦ ਵੀ ਨਹੀਂ ਆਈ ਜਦ ਇਹ ਪਾਈਪਲਾਈਨ ਵਿਛਾਈ ਹੈ।